ਅੱਜ ਆਪਾਂ ਜਾ ਰਹੇ ਹਾਂ ਪਿੰਡ bandala, ਤਾਰਨਤਾਰਨ ਡਿਸਟ੍ਰਿਕਟ ਦੇ ਵਿੱਚ, ਤੇ ਇਸ ਟਾਈਮ ਆਪਾਂ ਤਰਨਤਾਰਨ ਸਾਹਿਬ ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਤੇ ਗੁਰੂਆਂ ਦੀ ਨਗਰੀ ਆ, ਬਹੁਤ ਹੀ ਮਹਾਨ ਧਰਤੀ ਆ। ਤੇ ਵੀਰ ਜੀ ਹੁਣਾਂ ਜਿੱਥੇ ਆਪਾਂ ਜਾ ਰਹੇ ਹਾਂ, ਭਾਜੀ ਹੋਣਾਂ ਨਾਲ ਗੱਲਬਾਤ ਹੋਈ ਸੀ, ਕਾਫੀ ਦਿਨ ਹੋ ਗਏ ਆ, ਪਹਿਲਾਂ ਲਾਈਟ ਦੀ ਪ੍ਰੋਬਲਮ ਰਹੀ ਆ, ਕਿਉਂਕਿ ਲਾਈਟ ਕਣਕਾਂ ਕਰਕੇ ਕੱਟੀ ਜਾਂਦੀ ਸੀ। ਹੁਣ ਲਾਈਟ ਟਿਕੀ ਹੋਈ ਆ। ਕੱਲ੍ਹ ਪਰਸੋਂ ਦੀ ਆਪਣੀ ਗੱਲਬਾਤ ਬਾਹਰ ਤੋਂ ਚੱਲਦੀ ਪਈ ਤੇ ਅੱਜ ਇਹਨਾਂ ਦੇ ਸ਼ਾਇਦ ਦੋ AC ਲੱਗੇ ਹੋਏ ਆ। ਇੱਕ LG company ਦਾ AC ਆ ਤੇ ਜਿਹੜਾ ਦੂਜਾ ਸ਼ਾਇਦ ਹੋਰ ਕਿਸੇ ਕੰਪਨੀ ਦਾ, ਉਹ ਤਾਂ ਨਵਾਂ ਹੀ ਲੱਗਿਆ ਆ। ਜਿਹੜਾ LG ਵਾਲਾ AC ਉਹ ਖਰਾਬ ਕਰਦਾ ਪਿਆ, ਕੂਲਿੰਗ ਨਹੀਂ ਸਹੀ ਕਰਦਾ ਪਿਆ। ਤੇ ਆਪਾਂ bandala ਪਿੰਡ ਦੇ ਵਿੱਚ ਜਾ ਕੇ AC ਨੂੰ ਚੈੱਕ ਕਰਦੇ ਆ, ਕੀ ਫਾਲਟ ਨਿਕਲਦਾ। ਬਣੇ ਰਿਹਾ ਜੀ ਆਪਣੇ ਇਸ ਵਲੌਗ ਦੇ ਨਾਲ। ਇਸ ਟਾਈਮ ਆਪਾਂ ਤਰਨਤਾਰਨ ਬਾਈਪਾਸ ਤੇ ਆ ਤੇ ਅੱਗੇ ਇੱਥੋਂ bandala ਪਿੰਡ ਨੂੰ ਜਿਹੜੀ ਸੜਕ ਨਿਕਲਦੀ ਉਹ ਜੰਡਿਆਲਾ ਗੁਰੂ ਵਾਲੇ ਰੋਡ ਤੇ ਆ। ਤੇ ਅੱਗੇ ਇੱਕ ਹੋਰ ਵੀ ਘਰ ਨੇ ਆਪਾਂ ਨੂੰ ਫੋਨ ਕੀਤਾ ਸੀ, ਉਹਨਾਂ ਦਾ ਵੀ ਜੰਡਿਆਲਾ ਗੁਰੂ ਤੋਂ ਅੱਗੇ ਆ। ਤੇ ਜੇ ਟਾਈਮ ਨਿਕਲਿਆ ਤੇ ਆਪਾਂ ਉਧਰ ਵੀ ਜਾਵਾਂਗੇ।
ਜਿਸਮਾਂ ਦੀ ਭੁੱਖ ਕੋਲੇ ਅੰਦਾਂ ਦੀ ਸ਼ੌਕੀਨੀ ਏ।
ਇਹ ਆ ਗਿਆ ਪਿੰਡ bandala, ਇੱਥੋਂ ਆਪਾਂ ਖੱਬੇ ਨੂੰ ਲੈਫਟ ਹੋ ਕੇ ਜਾਵਾਂਗੇ bandala।
In 200 meters.
ਆਹ ਸਾਹਮਣੇ ਆਪਣੀ ਮੰਜ਼ਿਲ ਹੈ। ਗੂਗਲ ਮੈਪ ਤੇ ਇੱਥੇ ਆਪਾਂ ਨੂੰ ਲੈ ਕੇ ਆਇਆ, ਪੁੱਛਦੇ ਆ, ਸ਼ਾਇਦ ਇਹੀ ਹੈ ਮੈਨੂੰ ਲੱਗਦਾ।
ਇਹ ਲੱਗਿਆ ਹੋਇਆ LG company ਦਾ AC 5 star rating ਦੇ ਵਿੱਚ, ਜਿਹੜੇ ਪਹਿਲਾਂ ਮਾਡਲ ਆਉਂਦੇ ਸੀ। ਹੁਣ ਤਾਂ 5 ਸਟਾਰ ਜਿਹੜੇ ਆ ਉਹ ਇਨਵਰਟਰ ਤਕਨੀਕ ਦੇ ਵਿੱਚ ਆਉਂਦੇ ਆ। ਤੇ ਇਹ ਕਾਫੀ ਖੁੱਲ੍ਹੀ ਦੁਕਾਨ ਹੈ। ਇਹਨਾਂ ਦੇ ਕਹਿਣ ਦੇ ਮੁਤਾਬਕ ਜਦੋਂ AC ਲਾਇਆ ਸੀ ਨਾ, ਉਦੋਂ ਇਸ ਦੁਕਾਨ ਦੇ ਵਿੱਚ ਪੂਰੀ ਕੂਲਿੰਗ ਹੋ ਜਾਂਦੀ ਸੀ ਤੇ ਹੁਣ ਪਿਛਲੇ ਸਾਲ ਦੀ ਕੂਲਿੰਗ ਇਹਦੀ ਘਟੀ ਹੋਈ ਆ। ਤੇ ਆਪਾਂ ਚੈੱਕ ਕਰਦੇ ਹਾਂ ਇਹਨੂੰ ਫਾਲਟ ਕੀ ਹੈਗਾ, ਉਸ ਤੋਂ ਬਾਅਦ ਦੇ ਵਿੱਚ ਇਹਦੀ ਜਿਹੜੀ ਜੋ ਵੀ ਰਿਪੇਅਰ ਆਪਾਂ ਕਰਾਂਗੇ। ਆਊਟਡੋਰ ਤੁਸੀਂ ਦੇਖੋ ਕਾਫੀ ਖੁੱਲ੍ਹਾ ਬਣਿਆ ਹੋਇਆ ਤੇ ਆਊਟਡੋਰ ਯੂਨਿਟ ਦਾ ਜਿਹੜਾ ਕੋਇਲ ਹੈ, ਪਹਿਲਾਂ ਸਿਲਵਰ ਦੇ ਵਿੱਚ ਆਉਂਦੇ ਸੀ, ਇਸ ਯੂਨਿਟ ਦਾ ਕੋਇਲ ਵੀ ਚੇਂਜ ਕੀਤਾ ਆ। ਤੇ ਗੱਲ ਕਰਦੇ ਹਾਂ ਗੈਸ, ਗੈਸ R22 ਹੈ, ਅੰਪੇਅਰ ਲਗਭਗ 6.25 ਲੈ ਰਿਹਾ ਹੈਗਾ ਤੇ ਗੈਸ ਦਾ ਬੈਕ ਪ੍ਰੈਸ਼ਰ ਵੀ ਠੀਕ ਦੱਸਦਾ ਪਿਆ। ਗੈਸ ਨੂੰ ਚੈੱਕ ਕਰਨ ਤੋਂ ਬਾਅਦ ਵਿੱਚ ਗੈਸ ਸਟੋਰ ਕਰਕੇ ਆਪਾਂ ਪਹੁੰਚ ਗਏ ਹਾਂ ਦੁਕਾਨ ਦੇ ਅੰਦਰ ਤੇ ਹੁਣ ਜਿਹੜੇ ਇਹਦੇ ਫਲੇਅਰ ਨਟ ਖੋਲ੍ਹ ਕੇ ਇਨਡੋਰ ਯੂਨਿਟ ਨੂੰ ਆਪਾਂ ਥੱਲੇ ਉਤਾਰਾਂਗੇ। ਹੁਣ ਇਸ AC ਦਾ ਸਟਿੰਗ ਆਪਰੇਸ਼ਨ ਜਾਰੀ ਹੋਣ ਲੱਗਾ। ਵੇਖਣ ਨੂੰ ਇੰਨਾ ਜ਼ਿਆਦਾ ਡਸਟ ਨਹੀਂ ਲੱਗਦੀ ਪਈ ਵੀ ਜਿਹੜਾ ਇਸ AC ਨੂੰ ਥੱਲੇ ਉਤਾਰਨਾ ਪਵੇਗਾ, ਪਰ ਕੂਲਿੰਗ ਨਾ ਹੋਣ ਕਰਕੇ ਆਪਾਂ ਨੂੰ ਇਹ ਵਾਲੀ ਚੈਕਿੰਗ ਕਰਨੀ ਬਹੁਤ ਹੀ ਜ਼ਰੂਰੀ ਹੈ। ਹੁਣ ਸਾਰੇ ਪਾਰਟ ਆਪਾਂ ਇਹਦੇ ਇਕੱਲੇ ਇਕੱਲੇ ਕਰਦੇ ਪਏ ਹਾਂ। ਬਲੋਰ ਵੀ ਤੁਸੀਂ ਵੇਖ ਲਓ ਵੀ ਇੰਨੀ ਜ਼ਿਆਦਾ ਡਸਟ ਇਹਦੇ 'ਚ ਨਜ਼ਰ ਨਹੀਂ ਆ ਰਹੀ ਹੈਗੀ। ਬਲੋਰ ਦੀ ਮੋਟਰ ਦੀ ਸ਼ਾਫਟ ਜਿਹੜੀ ਹੈ ਬੁਸ਼ ਦੇ ਵਿੱਚ ਫਸੀ ਹੋਈ ਹੈ ਤੇ ਇਹਨੂੰ ਕੱਢਣ ਵਾਸਤੇ ਵੀ ਕਾਫੀ ਜੱਦੋ-ਜਹਿਦ ਕਰਨਾ ਪੈ ਰਿਹਾ ਹੈਗਾ, ਕਿਉਂਕਿ ਸ਼ਾਫਟ ਨੂੰ ਕੱਢਣ ਵਾਸਤੇ ਇਹਦੇ ਵਿੱਚ ਨਾ ਰਸਟ ਲੱਗ ਜਾਂਦੀ ਹੈਗੀ। ਆਹ ਸਾਹਮਣੇ ਤੁਹਾਡੇ ਨਜ਼ਰ ਆ ਰਹੀ ਹੈ, ਇਹ ਰਸਟ ਕਰਕੇ ਜਿਹੜਾ ਬੁਸ਼ ਹੈ ਉਹ ਸ਼ਾਫਟ ਦੇ ਵਿੱਚ ਹੀ ਜੰਮ ਜਾਂਦਾ। ਹੁਣ ਇਨਡੋਰ ਯੂਨਿਟ ਦਾ ਕੋਇਲ ਤੁਸੀਂ ਚੈੱਕ ਕਰੋ, ਕਿੰਨੀ ਬਰੀਕ ਬਰੀਕ ਇਹਦੇ ਵਿੱਚ ਡਸਟ ਜਿਹੜੀ ਹੈ ਨਜ਼ਰ ਆ ਰਹੀ ਹੈ। ਇਹੀ ਜਿਹੜੀ ਹੈ ਕੂਲਿੰਗ 'ਤੇ ਪ੍ਰਭਾਵ ਪਾ ਰਹੀ ਸੀ। ਤੇ ਬੈਕ ਸਾਈਡ ਦਾ ਕੋਇਲ ਤੁਸੀਂ ਵੇਖੋ, ਇਹਦੇ ਵਿੱਚੋਂ ਕਿੰਨੀ ਜ਼ਿਆਦਾ ਡਸਟ ਨਜ਼ਰ, ਉੱਪਰ ਲੱਗੇ ਦਾ ਤਾਂ ਕਲੀਅਰ ਨਹੀਂ ਸੀ ਹੋ ਰਿਹਾ, ਪਰ ਨੀਚੇ ਉਤਾਰਨ 'ਤੇ ਆਪਾਂ ਨੂੰ ਇਹ ਸਭ ਕੁਝ ਨਜ਼ਰ ਆ ਰਿਹਾ। ਸਾਰੇ ਪਾਰਟ ਵੱਖਰੇ ਵੱਖਰੇ ਕਰਨ ਤੋਂ ਬਾਅਦ ਵਿੱਚ ਇਕੱਲੇ ਇਕੱਲੇ ਪਾਰਟ ਦੀ ਪੂਰੀ ਤਰ੍ਹਾਂ ਕਲੀਨਿੰਗ ਹੋ ਰਹੀ ਹੈ। ਜਿੰਨੀ ਵੀ ਜਿਹੜੀ ਡਸਟ ਹੈ ਉਹ ਸਾਰੀ ਇਹਨਾਂ ਵਿੱਚੋਂ ਨਿਕਲ ਰਹੀ ਹੈ ਤੇ ਇਕੱਲੇ ਇਕੱਲੇ ਪਾਰਟ ਆਪਾਂ ਸਾਈਡ 'ਤੇ ਕਰਕੇ ਰੱਖੀ ਜਾਂਦੇ ਹੈਗੇ ਆ। ਤੇ ਹੁਣ ਜਿਹੜਾ ਇਹਦੇ ਜਿਹੜੇ ਕੋਇਲ ਦੀ ਵਾਰੀ ਹੈ, ਤੇ ਕੋਇਲ ਦੇ ਵਿੱਚੋਂ ਵੀ ਤੁਸੀਂ ਦੇਖੋ ਕਿੰਨੀ ਜ਼ਿਆਦਾ ਡਸਟ ਜਿਹੜੀ ਹੈ ਬਰੀਕ ਬਰੀਕ ਕਣ ਬਣ ਕੇ ਤੇ ਵਿੱਚੋਂ ਨਿਕਲਦੀ ਪਈ ਹੈ। ਕੋਇਲ ਦੀ ਜਿੰਨੀ ਡਸਟ ਨਿਕਲਣ ਤੋਂ ਬਾਅਦ ਦੇ ਵਿੱਚ ਹੁਣ ਲਾਸਟ ਟਾਈਮ ਇਹਦੇ ਉੱਪਰ ਇਹ ਕੋਟਿੰਗ ਕਰਕੇ ਤੇ ਹੁਣ ਤੁਸੀਂ ਵੇਖੋ ਵੀ ਇਹਦੀ ਸ਼ਾਈਨਿੰਗ ਕਿੰਨੀ ਜ਼ਿਆਦਾ ਆ ਰਹੀ ਹੈ। ਹੁਣ ਸ਼ਾਈਨਿੰਗ ਕੋਇਲ ਦੀ ਪੂਰੀ ਜ਼ਿਆਦਾ ਵਧੀਆ ਆ ਰਹੀ ਹੈਗੀ ਆ, ਕਿਉਂਕਿ ਜਿੰਨੀ ਵੀ ਇਹਦੇ 'ਚ ਡਸਟ ਸੀਗੀ ਉਹ ਨਿਕਲ ਗਈ ਹੈਗੀ ਆ ਤੇ ਜਿਹੜੇ ਰੋਮ ਇਹਦੇ ਖੁੱਲ੍ਹ ਗਏ ਹੈਗੇ ਆ। ਤੇ ਹੁਣ ਫਾਈਨਲ ਇਹਨੂੰ ਇੱਕ ਵਾਰੀ ਪਾਣੀ ਮਾਰਨ ਤੋਂ ਬਾਅਦ ਦੇ ਵਿੱਚ ਸਾਰੀ ਇਹਦੀ ਪੈਕਿੰਗ ਕਰ ਦੇਵਾਂਗੇ। ਜਿਹੜੀ ਇੱਧਰਲੇ ਬੰਨੇ ਇੰਸੂਲੇਸ਼ਨ ਸੀ ਉਹ ਵੀ ਆਪਾਂ ਨਵੀਂ ਚੜ੍ਹਾ ਕੇ ਤੇ ਉੱਪਰਲੇ ਬੰਨੇ ਨੂੰ ਚੰਗੀ ਤਰ੍ਹਾਂ ਟੇਪ ਕਰ ਦਿੰਦੇ ਹਾਂ, ਤਾਂ ਜੋ ਕੱਲ੍ਹ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਹੁਣ ਕੋਇਲ ਦੀ ਜਿਹੜੀ ਆਪਾਂ ਫਿਟਿੰਗ ਕਰਦੇ ਪਏ ਹਾਂ ਤੇ ਇੱਧਰਲੇ ਬੰਨੇ ਸਾਹਮਣੇ ਤੇ ਵੇਖੋ ਵੀ ਕਬੂਤਰ ਨੂੰ ਕੁੱਤਾ ਲੈ ਕੇ ਤੇ ਭੱਜ ਰਿਹਾ ਸੀਗਾ ਤੇ ਉਹ ਬਾਈ ਨੇ ਉੱਧਰੋਂ ਛੁਡਾ ਦਿੱਤਾ ਤੇ ਉਹ ਵੀਰ ਆਏ ਨੇ ਤੇ ਆਣ ਕੇ ਤੇ ਉਹ ਕਬੂਤਰ ਚੱਕ ਕੇ ਲੈ ਗਏ ਤੇ ਜਿਹਨੇ ਛੁਡਾਇਆ ਉਹਦਾ ਇੱਕ ਵਾਰੀ ਧੰਨਵਾਦ ਵੀ ਨਹੀਂ ਕੀਤਾ। ਕਹਿੰਦਾ ਬਾਈ ਯਾਰ ਤੁਹਾਡਾ ਮੈਂ ਕਬੂਤਰ ਛੁਡਾਇਆ ਤੇ ਤੁਸੀਂ ਇੱਕ ਵਾਰੀ thank you ਵੀ ਨਹੀਂ ਕਿਹਾ। ਦੂਜੀ ਸਾਈਡ 'ਤੇ ਆਪਣਾ ਆਊਟਡੋਰ ਦਾ ਕੰਮ ਚੱਲਦਾ ਪਿਆ ਤੇ ਆਊਟਡੋਰ 'ਤੇ ਵੀ ਸਾਰੇ ਕਵਰ ਖੋਲ੍ਹ ਕੇ ਤੇ ਇਹਦੇ ਵਿੱਚੋਂ ਵੀ ਬਹੁਤ ਸਾਰੀ ਮਿੱਟੀ ਨਿਕਲੀ ਸੀਗੀ, ਹੁਣ ਇਹਦੀ ਵੀ ਸਫਾਈ ਹੋ ਚੁੱਕੀ ਹੈ। ਤੇ ਇੱਧਰ ਆਪਣਾ ਪਿਆ ਹੋਇਆ ਜਿਹੜਾ ਇਨਡੋਰ ਯੂਨਿਟ ਤੇ ਇਹਦੀ ਵੀ ਆਪਾਂ ਫਿਟਿੰਗ ਕਰ ਲਈ ਹੈਗੀ ਹੈ। ਹੁਣ ਤੁਸੀਂ ਵੇਖੋ ਸਾਰੇ ਪਾਰਟ ਜਿਹੜੇ ਇਹਦੇ ਪਏ ਹੋਏ ਆ ਤੇ ਕੋਇਲ ਦੀ ਤੇ ਮੋਟਰ ਦੀ ਆਪਾਂ ਫਿਟਿੰਗ ਕਰਕੇ ਤੇ ਹੁਣ ਇਹਨੂੰ ਆਪਾਂ ਉਸੇ ਜਗ੍ਹਾ 'ਤੇ ਲਿਜਾ ਕੇ ਫਿੱਟ ਕਰਾਂਗੇ।
ਇਨਡੋਰ ਨੂੰ ਟੰਗ ਲੈਂਦੇ, ਤਾਰਾਂ ਵਗੈਰਾ ਲਗਾ ਕੇ ਫਿਰ ਉਹਨੂੰ ਲਗਾਵਾਂਗੇ ਕਵਰ। ਇਹਦੀ ਵੀ ਸਰਵਿਸ ਜਿਹੜੀ ਹੋ ਗਈ ਆਊਟਡੋਰ ਦੀ, ਕਵਰ ਆਪਾਂ ਲਗਾ ਲਿਆ। ਕਪੈਸਿਟਰ ਜਿਹੜਾ ਇਹ ਓਪਨ ਹੋਇਆ ਹੋਇਆ, ਇਹਨੇ ਬਦਲਿਆ, ਕੋਈ ਇਹਦੀ ਪੈਕਿੰਗ ਨਹੀਂ ਕੀਤੀ, ਪਰ ਆਪਾਂ ਇਹਨੂੰ ਟਾਈ ਲਾ ਦਿੰਦੇ ਹਾਂ। ਲਿਆ ਕਵਰ ਤੇ।
ਵੈਕਿਊਮ ਤੇ ਆਪਾਂ ਇਹਨੂੰ ਲਾ ਦਿੱਤਾ। ਇੱਧਰਲੇ ਬੰਨੇ ਸਾਰੀ ਸੈਟਿੰਗ ਹੋ ਗਈ ਤੇ ਵੈਕਿਊਮ ਪੰਪ ਚੱਲਦਾ ਪਿਆ ਤੇ ਹੈਗੀ ਤਾਂ ਬਾਈ ਗੈਸ, ਆਪਾਂ ਫਿਰ ਵੀ ਇਹਨੂੰ ਵੈਕਿਊਮ ਕਰਵਾ ਦਿੰਦੇ ਹਾਂ।
ਏਸੀ ਨੂੰ ਔਨ ਕਰ ਦਿੱਤਾ। ਆਊਟਡੋਰ ਯੂਨਿਟ ਦੇ ਵਿੱਚੋਂ ਪੂਰੀ ਗਰਮ ਹਵਾ ਆ ਰਹੀ ਹੈ ਤੇ ਜਿਹੜਾ ਬੈਕ ਪ੍ਰੈਸ਼ਰ ਲਗਭਗ 70-75 ਦੇ ਵਿੱਚ ਹੈਗਾ ਤੇ ਇਧਰਲੇ ਬੰਨੇ ਅੰਪੇਅਰ ਵੀ ਜਿਹੜੇ ਆ 6.5 ਦੇ ਕਰੀਬ ਲੈ ਰਿਹਾ ਹੈਗਾ। ਇਨਡੋਰ ਯੂਨਿਟ ਦੇ ਵਿੱਚ ਵੀ ਕੂਲਿੰਗ ਪ੍ਰੋਪਰ ਬਰਾਬਰ ਆ ਰਹੀ ਹੈਗੀ ਹੈ ਤੇ ਹੁਣ ਆਪਾਂ ਇਸ ਏਸੀ ਦਾ ਕੰਮ ਕੰਪਲੀਟ ਕਰ ਚੁੱਕੇ ਹਾਂ।
ਇਹ ਜਿਹੜਾ ਏਸੀ ਆ bandala, ਤੇ ਇਹ ਏਸੀ ਆਪਾਂ ਬਿਲਕੁਲ ਓਕੇ ਕਰ ਦਿੱਤਾ ਤੇ ਬਿਲਕੁਲ ਸਹੀ ਚੱਲਦਾ ਪਿਆ। ਕੂਲਿੰਗ ਦੀ ਜਿਹੜੀ ਵੀ ਕਮੀ ਸੀ ਉਹ ਆਪਾਂ ਇਹਦੀ ਕੱਢ ਦਿੱਤੀ ਆ, ਫੁੱਲ ਸਰਵਿਸ ਹੋ ਗਈ ਆ। ਬਾਕੀ ਜੋ ਵੀ ਫਾਲਟ ਹੈਗੇ ਸੀ ਉਹ ਆਪਾਂ ਕ੍ਰੀਏਟ ਕਰ ਦਿੱਤੇ ਆ। ਹੁਣ ਆਪਣੀ ਕੰਪਲੇਂਟ ਜਿਹੜੀ ਆ ਉਹ ਅੱਗੇ ਆਪਾਂ ਜਾ ਰਹੇ ਹੈਗੇ ਆ ਕੱਥੂ ਨੰਗਲ ਵਾਲੀ ਸਾਈਡ, ਤੇ ਉੱਥੇ ਜਾ ਕੇ ਵੇਖਦੇ ਆ ਏਸੀ ਨੂੰ ਕੀ ਪ੍ਰੋਬਲਮ ਹੈ।